ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਸ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ। ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਤੇ ਤਰੱਕੀਆਂ ਬਖਸ਼ੇ। ਤੇ ਗਾਇਸ, ਅੱਜ ਬਣਾਉਣ ਲੱਗੀ ਸੀ ਮੈਂ ਕਰੇਲੇ, ਕਰੇਲੇ ਜਿਨ੍ਹਾਂ ਨੂੰ ਆਲੂ ਪਿਆਜ਼ ਦੇ ਕਰੇਲੇ ਕਹਿੰਦੇ ਆ, ਠੀਕ ਹੈ ਜੀ। ਜਿਹੜੀ ਵੀ ਰੈਸਿਪੀ ਬਣਾਉਂਦੀ ਹੁੰਦੀ ਹਾਂ, ਹਮੇਸ਼ਾ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਹੈ ਨਾ ਜੀ। ਤੇ ਮੈਂ ਕਿਹਾ ਚਲੋ ਕਿਉਂ ਨਾ ਅੱਜ ਇਹ ਵਾਲੀ ਵੀ ਵੀਡੀਓ ਸ਼ੇਅਰ ਕਰਾਂ, ਤੇ ਜਿਸ ਤਰ੍ਹਾਂ ਬਣਾਵਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਗਾਇਜ਼, ਇੱਦਾਂ ਦੇ ਕਰੇਲੇ ਤੁਸੀਂ ਸਾਫ਼ ਸੁਥਰੇ ਵਧੀਆ ਲੈ ਲੈਣੇ ਆ, ਠੀਕ ਹੈ। ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਤਾਂ ਕਿ ਮਿੱਟੀ ਨਾ ਸਾਡੇ ਕਰੇਲਿਆਂ ਦੇ ਨਾਲ ਕੋਈ ਵੀ ਹੋਵੇ, ਠੀਕ ਹੈ ਜੀ। ਆ ਦੇਖੋ ਜੀ, ਮੈਂ ਤੇ ਆਪਣੇ ਧੋਣ ਲੱਗੀ ਇਸੇ ਕਰਕੇ। ਔਰ ਧਿਆਨ ਨਾਲ ਤੁਸੀਂ ਇਹ ਚੀਜ਼ ਕੱਟ ਕੇ ਇਹਨੂੰ ਦੇਖਣਾ ਕਿ ਵਿੱਚੋਂ ਬੀਜ ਨਾ ਹੋਵੇ, ਕੀੜਾ ਨਾ ਹੋਵੇ। ਬਾਕੀ ਜਿੱਦਾਂ ਵੀ ਕਰਦੀ ਜਾਵਾਂਗੀ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ। ਆ ਲਓ ਜੀ, ਮੈਂ ਬਣਾਉਂਗੀ ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਆਹ ਦੇਖੋ ਜੀ, ਆਪਾਂ ਸੌਰੀ ਕਰੇਲੇ ਲੈ ਲਏ ਨੇ, ਆਹ ਲੈ ਲਿਆ ਆਪਾਂ ਆਲੂ, ਨਾਲ ਲੈ ਲਏ ਪਿਆਜ਼। ਇਹਨਾਂ ਨੂੰ ਆਪਾਂ ਹੁਣ ਕੱਟ ਕੇ ਤਿਆਰ ਕਰ ਲਾਂਗੇ। ਫਿਰ ਜਿਸ ਤਰ੍ਹਾਂ ਵੀ ਬਣਾਵਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਸਾਰੀ ਰੈਸਿਪੀ ਸ਼ੇਅਰ ਕਰਾਂਗੀ, ਠੀਕ ਹੈ ਜੀ। ਔਰ ਇਹ ਲੈ ਲਈ ਮੈਂ ਅੰਬੀ, ਆਮਚੂਰ ਲੈਣਾ, ਆਮਚੂਰ ਵੀ ਪਾ ਸਕਦੇ ਹੋ ਤੇ ਅੰਬੀ ਪਾਣੀ ਹੈ ਤੇ ਅੰਬ ਵੀ ਤੁਸੀਂ, ਕੱਚਾ ਅੰਬ ਅੱਜ ਕੱਲ੍ਹ ਮਿਲ ਜਾਂਦਾ ਨਾ ਕੱਚੀ ਕਰੀ, ਤੇ ਇਸ ਕਰਕੇ ਮੈਂ ਤਾਂ ਅੰਬ ਲੈ ਲਿਆ।
ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਰ ਲਾਂਗੇ ਮਸਾਲਾ ਤਿਆਰ। ਟਮਾਟਰ, ਪਿਆਜ਼, ਹਰੀਆਂ ਮਿਰਚਾਂ, ਅਦਰਕ ਜੋ ਵੀ ਪਾਉਣਾ ਇਹਦੇ ਲਈ ਮੈਂ ਮਟੀਰੀਅਲ ਤਿਆਰ ਕਰ ਲਿਆ। ਤੇ ਆਹ ਦੇਖੋ ਜੀ, ਜਿਹੜੇ ਆਪਾਂ ਕਰੇਲੇ ਧੋ ਧਾ ਕੇ ਸਾਫ਼ ਸੁਥਰੇ ਕੀਤੇ ਸੀ ਨਾ, ਤੇ ਇਹਨਾਂ ਨੂੰ ਆਪਾਂ ਗੋਲ ਗੋਲ ਜੇ ਕੱਟ ਲੈਣਾ, ਠੀਕ ਹੈ ਜੀ। ਗੋਲ ਗੋਲ ਕਟਿੰਗ ਕਰ ਲੈਣੀ ਹੈ, ਬਿਲਕੁਲ ਛਿਲਕਾ ਨਹੀਂ ਉਤਾਰਨਾ ਹੈਗਾ ਇਹਦਾ। ਤੇ
ਤੇ ਲਓ ਜੀ, ਆ ਕੱਟ ਲਏ ਪਿਆਜ਼, ਆ ਦੇਖ ਲਓ ਅੰਬੀ ਕੱਟ ਲਈ। ਤੇ ਇਹ ਆਪਾਂ ਆਲੂ ਮੈਂ ਪਹਿਲਾਂ ਕੱਟ ਲਏ, ਤੁਸੀਂ ਬਾਅਦ ਚੋਂ ਕੱਟਿਓ, ਠੀਕ ਹੈ। ਤੇ ਮੈਂ ਇਹਦੇ ਵਿੱਚ ਪਾ ਰਹੀ ਹਾਂ ਪਾਣੀ ਤਾਂ ਕਿ ਕਾਲੇ ਨਾ ਹੋਣ। ਤੇ ਇਹ ਕੱਟ ਲਿਆ ਆਪਾਂ, ਇਹਨਾਂ ਨੂੰ ਪੰਜ ਦਸ ਮਿੰਟ ਨਾ ਆਪਾਂ ਨਮਕ ਲਾ ਕੇ ਰੱਖ ਦਾਂਗੇ ਤਾਂ ਕਿ ਇਹਨਾਂ ਦਾ ਕੜ ਕੜੱਤਣ ਜਿਹੀ ਨਿਕਲ ਜੇਗੀ, ਠੀਕ ਹੈ। ਆਹ ਜਿਹੜੇ ਵਿੱਚ ਹੈ, ਮੈਂ ਬਿਲਕੁਲ ਛਿਲਕਾ ਨਹੀਂ ਕੱਟਿਆ ਹੈਗਾ ਕਿਉਂਕਿ ਛਿਲਕੇ ਦੇ ਵਿੱਚ ਬਹੁਤ ਸਾਰੇ ਪ੍ਰੋਟੀਨ ਹੁੰਦੇ ਆ। ਹੁਣ ਇਹਨੂੰ ਆਪਾਂ ਨਮਕ ਲਗਾ ਕੇ ਰੱਖ ਦਾਂਗੇ ਕਿ ਤਦ ਤੱਕ ਇਹਦਾ ਕੜਾ ਕੌੜਾਪਨ ਜਿਹਾ ਦੂਰ ਹੋ ਜਾਏਗਾ। ਫਿਰ ਆਪਾਂ ਬਾਕੀ ਕਰ ਲਾਂਗੇ ਹੋਰ ਕੰਮ ਛੋਟੇ ਛੋਟੇ ਜੋ ਕਰਨੇ ਆ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਹੁਣ ਸਬਜ਼ੀ। ਆਪਾਂ ਚੁੱਲ੍ਹਾ ਬਾਲਣ ਲੱਗੇ ਸੀ ਤੇ ਮੈਂ ਕਿਹਾ ਚਲੋ ਪਹਿਲਾਂ ਸਭ ਤੋਂ ਚੁੱਲ੍ਹਾ ਲਿਪ ਲਈਏ। ਜੇਕਰ ਚੁੱਲ੍ਹਾ ਸਾਫ਼ ਸੁਥਰਾ ਹੋਵੇ ਤੇ ਫਿਰ ਮਨ ਕਰਦਾ ਆਪਣਾ ਕੰਮ ਕਰਨੇ ਨੂੰ, ਜਿੱਦਾਂ ਆਪਾਂ ਕਹਿ ਦਿੰਦੇ ਨਾ ਗੈਸ ਦੀ ਸਫਾਈ ਕਰਨੀ ਹੈ, ਤੇ ਚੁੱਲ੍ਹੇ ਦੀ ਵੀ ਸਫਾਈ ਬਹੁਤ ਜ਼ਰੂਰੀ ਹੁੰਦੀ ਹੈ। ਤੇ ਜਿੰਨਾ ਲਿਪਿਆ ਹੋਇਆ ਤੇ ਵਧੀਆ ਵੀ ਲੱਗਦਾ ਹੈ। ਤੇ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਇਹਨੂੰ ਲਿਪ ਪੋਤ ਲੈਂਦੇ ਹਾਂ, ਫਿਰ ਇਹਦੇ 'ਚ ਬਾਲ ਲਾਂਗੇ ਆਪਾਂ ਅੱਗ, ਫਿਰ ਬਣਾਵਾਂਗੇ ਕਰੇਲੇ। ਜਿੱਦਾਂ ਬਣਾਵਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਸੇਮ ਵੀਡੀਓ ਸ਼ੇਅਰ ਕਰਾਂਗੀ। ਤੇ ਗਾਇਸ, ਸਾਡੇ ਲੱਗ ਰਹੀ ਹੈ ਹੁਣ ਜੀਰੀ ਲੱਗਣ ਦੀ ਤਿਆਰੀ ਹੋ ਰਹੀ ਹੈ। ਕਰਮਜੀਤ ਸਿਸਟਰ ਮੈਨੂੰ ਪੁੱਛਦੇ ਸੀਗੇ, ਹਾਂ, ਤੇ ਹੁਣ ਲੱਗਣ ਲੱਗ ਗਈ ਸਾਡੀ ਜੀਰੀ। ਹਾਲੇ ਤਾਂ ਖੇਤ ਖੂਤ ਵਾਹਣ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਅੱਜ ਨਾਸ਼ਤਾ ਵਗੈਰਾ ਭੇਜਿਆ ਸੀਗਾ। ਕੁਛ ਕਰਾ ਕੁਰਾ ਮਰਵਾਉਂਦੇ ਹੁੰਦੇ ਨਾ, ਜਿਵੇਂ ਖੇਤ ਨੂੰ ਪੱਧਰ ਕਰਵਾਉਂਦੇ ਆ, ਉਹ ਕਰਵਾ ਰਹੇ ਆ ਕੁਛ। ਤੇ ਮੈਨੂੰ ਤੇ ਫੋਨ ਆਇਆ ਸੀ ਜੀ, ਮੈਂ ਖੇਤਾਂ 'ਚ ਤਾਂ ਗਈ ਨਹੀਂ ਫਿਲਹਾਲ, ਨਾ ਦੇਖਿਆ।
ਦੇਖਾਂਗੇ ਜੀ ਖੇਤਾਂ 'ਚ ਜੇ ਗਏ, ਜੀਰੀ ਲੱਗਦਿਆਂ ਗੇੜਾ ਮਾਰਨ ਗਈ ਤੇ ਫਿਰ ਮੈਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ। ਤੇ ਲਓ ਜੀ, ਇੱਧਰ ਬਾਲ ਲੈਂਦੇ ਆਪਾਂ ਚੰਗੀ ਤਰ੍ਹਾਂ ਅੱਗ। ਅੱਜ ਕੱਲ੍ਹ ਗਰਮੀ ਹੁੰਦੀ ਹੈ ਤੇ ਮੈਨੂੰ ਹੁੰਦਾ ਵੀ ਚੱਲ ਫਟਾਫਟ ਜਿਹੜਾ ਠੰਡੇ ਠੰਡੇ ਕੰਮ ਹੋ ਜੇ, ਤੇ ਬਸ ਜਿਹੜਾ ਕੰਮ ਵਧੀਆ ਲੱਗਦਾ ਨਾ, ਚੁੱਲ੍ਹੇ ਤੇ ਹੀ ਚੀਜ਼ ਬਣੀ ਦਾ ਅਲੱਗ ਹੀ ਟੇਸਟ ਹੁੰਦਾ। ਇਸ ਕਰਕੇ ਨਾ ਮੈਂ ਠੰਡੇ ਠੰਡੇ ਕੰਮ ਕਰ ਲੈਂਦੀ ਹੁੰਦੀ ਹਾਂ, ਤੇ ਵਧੀਆ ਤਰੀਕੇ ਨਾਲ ਅੱਗ ਵੀ ਬਲ ਜਾਂਦੀ ਹੈ, ਬਸ ਇੱਥੇ ਕੰਮ ਵੀ ਫਟਾਫਟ ਹੋ ਜਾਂਦਾ। ਥੋੜ੍ਹਾ ਸਮਾਨ ਲਿਆਉਣਾ ਮੁਸ਼ਕਲ ਲੱਗਦਾ ਸਾਨੂੰ, ਬਾਕੀ ਕੰਮ ਤਾਂ ਚੁੱਲ੍ਹੇ ਤੇ ਬਹੁਤ ਜਲਦੀ ਹੋ ਜਾਂਦਾ। ਤੇ ਲਓ ਜੀ, ਇੱਧਰ ਅੱਗ ਬਲ ਗਈ ਸੀ ਤੇ ਕੜਾਹੀ ਆਪਾਂ ਰੱਖਤੀ ਸੀ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਤੇਲ। ਸਭ ਤੋਂ ਪਹਿਲਾਂ ਖੁੱਲ੍ਹਾ ਤੇਲ ਆਪਾਂ ਪਾਉਣਾ, ਕਿਉਂਕਿ ਮੈਂ ਹਰ ਚੀਜ਼ ਨਾ ਫਰਾਈ ਕਰਨੀ। ਅੱਜ ਫਰਾਈ ਵਾਲੇ ਬਣਾ ਕੇ ਦਿਖਾਉਂਗੀ। ਆਲੂ ਪਿਆਜ਼ ਕਰੇਲਿਆਂ ਦੀ ਜਿਹੜੀ ਰੈਸਿਪੀ ਹੈ ਨਾ, ਇਹ ਫਰਾਈ ਕਰਕੇ ਹੀ ਬਣਾਉਂਦੀ ਹੁੰਦੀ ਆ ਮੈਂ, ਤੇ ਇਹ ਵਾਲੇ ਕਰੇਲੇ ਬਹੁਤ ਟੇਸਟੀ ਤੇ ਬਹੁਤ ਵਧੀਆ ਵੀ ਬਣਦੇ ਆ। ਤੇ ਆਹ ਦੇਖੋ ਜੀ, ਆਪਾਂ ਮਟੀਰੀਅਲ ਸਾਰਾ ਕੁਝ ਚੱਕ ਲਿਆ ਸੀ, ਆਪਾਂ ਕੱਟ ਕੇ ਰੱਖ ਲਿਆ ਸੀਗਾ। ਆਹ ਦੇਖੋ ਜੀ, ਆਲੂ ਮੈਂ ਭਿਉਂ ਕੇ ਰੱਖਤੇ ਸੀ, ਨਹੀਂ ਤੇ ਨਾ ਫਿਰ ਕਾਲੇ ਪੈ ਜਾਂਦੇ ਆ। ਤੇ ਇੱਧਰ ਕਰੇਲਿਆਂ ਨੂੰ ਵੀ ਆਪਾਂ ਨਮਕ ਲਗਾਤਾ ਸੀ ਤੇ ਇੱਧਰ ਲੈ ਲਿਆ ਸਮਾਨ ਜੋ ਬਾਕੀ ਜਿੱਦਾਂ ਵੀ ਬਣਾਵਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਲਓ ਜੀ, ਤੇਲ ਹੋ ਜੇ ਸਾਡਾ ਗਰਮ, ਸਭ ਤੋਂ ਪਹਿਲਾਂ ਆਪਾਂ ਫਿਰ ਆਪਣੇ ਆਲੂਆਂ ਨੂੰ ਫਰਾਈ ਕਰਾਂਗੇ। ਲੱਕੜ ਲਾਣੀ ਪੈਣੀ ਮੈਨੂੰ, ਲੱਕੜ ਲਾ ਦੇਵਾਂ, ਫਿਰ ਅੱਗ ਬੁਝ ਜਾਏਗੀ। ਅੱਗ ਨਾ ਤੇਜ਼ ਰੱਖਣੀ ਪੈਂਦੀ ਬਸ ਇਹਦੇ 'ਚ। ਤੇ ਪਿਛਲੀ ਵੀਡੀਓ ਨੂੰ ਤੁਸੀਂ ਮੇਰੇ ਬਹੁਤ ਸਾਰਾ ਪਿਆਰ ਦਿੱਤਾ ਤੇ ਮੈਂ ਤੁਹਾਡੇ ਅੱਗੇ ਇਹੀ ਰਿਕਵੈਸਟ ਕਰੂੰਗੀ, ਇਸ ਵੀਡੀਓ ਨੂੰ ਵੀ ਇਦਾਂ ਹੀ ਪਿਆਰ ਦੇਣਾ। ਉਹ ਵਾਲੇ ਮੈਂ ਬਿਨਾਂ ਆਇਲ ਤੋਂ ਬਹੁਤ ਘੱਟ ਤੇਲ 'ਚ ਬਣਾਏ ਸੀ ਨਾ, ਤੇ ਬਹੁਤ ਵਧੀਆ, ਮਤਲਬ ਟੇਸਟੀ ਵੀ ਬਹੁਤ ਬਣੇ ਸੀ। ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ। ਹੁਣ ਆਪਾਂ ਕਰ ਲਾਂਗੇ ਆਪਣੇ ਸਭ ਤੋਂ ਪਹਿਲਾਂ ਆਲੂ ਫਰਾਈ। ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ, ਜਿਵੇਂ ਆਪਾਂ ਨਾਰਮਲ ਫਰਾਈ ਕਰਦੇ ਆ ਨਾ, ਐਵੇਂ ਕਰਕੇ ਫਿਰ ਇਹਨਾਂ ਨੂੰ ਆਪਾਂ ਕੱਢਾਂਗੇ। ਤੇ ਲਓ ਜੀ, ਇੱਧਰ ਹੋ ਗਏ ਸਾਡੇ ਆਲੂ ਫਰਾਈ ਹੋ ਗਏ ਨੇ, ਤੇ ਮੇਰੇ ਛਾਨਣੀ ਯਾਦ ਨਹੀਂ ਰਹੀ ਝਰਨੀ ਬਾਹਰ ਕੱਢਣੀ, ਤੇ ਹੋ ਗਈ ਗਰਮ। ਤੇ ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਕੱਢ ਲਾਂਗੇ। ਤੇ ਨੀਚੇ ਨਾ ਮੈਂ ਦੇਖੋ ਪਲੇਟ ਰੱਖ ਲਈ, ਇਦਾਂ ਦੀ ਤੁਸੀਂ ਜਾਲੀ ਰੱਖ ਲੈਣੀ ਹੈ, ਜੇਕਰ ਮਾੜਾ ਮੋਟਾ ਤੇਲ ਹੋਏਗਾ ਨਾ, ਉਹ ਵੀ ਇਹਦੇ ਚੋਂ ਨਿਕਲ ਜੂਗਾ। ਆ ਦੇਖੋ ਜੀ, ਇਦਾਂ ਹੀ ਸਾਰੇ ਆਪਣੇ ਆਲੂ ਆਪਾਂ ਹੁਣ ਕੱਢ ਲਾਂਗੇ। ਬਹੁਤ ਅੱਛੇ ਤਰੀਕੇ ਨਾਲ ਹੋ ਚੁੱਕੇ ਨੇ।
ਫੇਰ ਕਰਾਂਗੇ ਜੀ ਦੂਜੇ ਨੰਬਰ ਤੇ ਹੁਣ ਕਰੇਲਿਆਂ ਨੂੰ ਫਰਾਈ। ਤੇ ਲਓ ਜੀ, ਇੱਧਰ ਹੁਣ ਆਪਾਂ ਆਪਣੇ ਕਰੇਲੇ, ਆ ਦੇਖੋ ਕਰੇਲਿਆਂ ਨੂੰ ਆਪਾਂ ਨਮਕ ਲਗਾਇਆ ਸੀ ਨਾ, ਆ ਦੇਖੋ ਕਿੰਨਾ ਪਾਣੀ ਛੱਡ ਗਏ ਨੇ, ਕੋੜਾ ਕੋੜਾ ਪਾਣੀ ਇਹ ਬਿਲਕੁਲ ਸਾਈਡ ਤੇ ਨਿਕਲ ਜਾਂਦਾ। ਤੇ ਜਿੰਨਾ ਚ ਬੀਜ ਵਗੈਰਾ ਸੀ ਮੈਂ ਬੀਜ ਕੱਢ ਲਿਆ। ਦੇਖੋ ਇਹ ਸਾਰਾ ਕਰੇਲਿਆਂ ਨੇ ਛੱਡਿਆ ਹੋਇਆ ਪਾਣੀ। ਹੁਣ ਆਪਾਂ ਇੱਦਾਂ ਹੀ ਸਾਈਡ ਤੇ ਕਰਕੇ ਹੁਣ ਆਪਾਂ ਆਪਣੇ ਕਰੇਲਿਆਂ ਨੂੰ ਇਸੇ ਤਰੀਕੇ ਨਾਲ ਜਿਵੇਂ ਆਪਾਂ ਆਲੂ ਫਰਾਈ ਕੀਤੇ ਆ ਨਾ, ਇੱਦਾਂ ਹੀ ਹੁਣ ਆਪਣੇ ਕਰੇਲੇ ਆਪਾਂ ਫਰਾਈ ਕਰ ਲੈਣੇ ਨੇ। ਕਈ ਲੋਕ ਬਿਨਾਂ ਫਰਾਈ ਵੀ ਪਸੰਦ ਕਰਦੇ ਆ, ਕਈ ਫਰਾਈ ਕੀਤੇ ਪਸੰਦ ਕਰਦੇ ਆ ਨਾ। ਇਸ ਤਰੀਕੇ ਨਾਲ ਮੈਂ ਕਿਹਾ ਜਿਹੜਾ ਤਰੀਕੇ ਨਾਲ ਮੈਂ ਬਣਾਉਂਦੀ ਹੁੰਦੀ ਆ ਜੋ ਵੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਡੇਲੀ ਆਪਣੀ ਵੀਡੀਓ ਸ਼ੇਅਰ ਕਰ ਦਿੰਦੀ ਆ। ਠੀਕ ਹੈ ਜੀ। ਆਹ ਦੇਖੋ ਕਿੰਨਾ ਪਾਣੀ ਇੱਦਾਂ, ਇਹ ਪਾਣੀ ਨੂੰ ਹੁਣ ਆਪਾਂ ਡੋਲ ਦਾਂਗੇ। ਹੁਣ ਇਹਨਾਂ ਨੂੰ ਵੀ ਇੱਦਾਂ ਹੀ ਤੇਜ਼ ਅੱਗ ਤੇ ਆਪਾਂ ਫਰਾਈ ਕਰ ਲਾਂਗੇ। ਠੀਕ ਹੈ। ਇਹ ਫਰਾਈ ਕਰਨ ਦਾ ਇਹ ਹੁੰਦਾ, ਇਹਦਾ ਕੜਵਾਪਨ ਵੀ ਨਿਕਲ ਜਾਂਦਾ। ਵੈਸੇ ਤਾਂ ਪਾਣੀ ਨਾਲ ਨਮਕ ਲਗਾਇਆ ਸੀ ਨਾ, ਬਿਲਕੁਲ ਕੜੱਤਣ ਇਹਦੀ ਖਤਮ ਹੋ ਗਈ ਹੋਣੀ, ਤੇ ਨਾ ਹੀ ਮੈਂ ਇਹਦਾ ਛਿਲਕਾ ਲਾਇਆ। ਆਹ ਦੇਖੋ ਹੁਣ ਇੱਦਾਂ ਫਰਾਈ ਕਰ ਲਾਂਗੇ ਆਪਾਂ ਤੇਜ਼ ਅੱਗ ਤੇ। ਇਹਨੂੰ ਅੱਗ ਥੋੜ੍ਹੀ ਜਿਹੀ ਆਪਾਂ ਨੂੰ ਤੇਜ਼ ਰੱਖਣੀ ਪੈਣੀ ਹੈ, ਕਿਉਂਕਿ ਇਹ ਥੋੜ੍ਹਾ ਟਾਈਮ ਲੈਂਦੇ ਆ। ਕਰੇਲੇ ਹੋਣ ਲੱਗ ਗਏ ਨੇ ਫਰਾਈ, ਥੋੜ੍ਹੀ ਜਿਹੀ ਕਸਰ ਰਹਿ ਗਈ ਹੈ। ਤੇ ਜਦ ਤੱਕ ਮੈਂ ਕਿਹਾ ਚਲੋ ਸੋਚਦੀ ਪਈ ਸੀ ਮੈਂ ਇੱਧਰ ਆ ਕੱਦੂਕਸ ਕਰ ਲਾਂ। ਦੇਖੋ ਚਾਰ ਪੰਜ ਕਲੀਆਂ ਆਪਾਂ ਨਾ ਲਸਣ ਦੀਆਂ ਪਾ ਲੈਣੀਆਂ, ਠੀਕ ਹੈ। ਆਹ ਦੇਖੋ ਚਾਰ ਪੰਜ ਲਸਣ ਦੀਆਂ ਕਲੀਆਂ ਆਪਾਂ ਥੋੜ੍ਹੀਆਂ ਨਾ ਦਰਦਰੀਆਂ ਜਿਹੀਆਂ ਕਰ ਲੈਣੀਆਂ। ਇਹਦੇ ਨਾਲ ਬਸ ਇੱਦਾਂ ਹੁੰਦਾ ਕਿ ਟੇਸਟ ਬਹੁਤ ਵਧੀਆ, ਫਲੇਵਰ ਜਿਹਾ ਅੱਛਾ ਆ ਜਾਂਦਾ, ਠੀਕ ਹੈ। ਇਹਨਾਂ ਨੂੰ ਆਪਾਂ ਕੁੱਟ ਕੇ ਸਾਈਡ ਤੇ ਰੱਖ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਨਾ, ਇਹ ਲਸਣ ਨੂੰ ਹੁਣ ਆਪਾਂ ਨਾ ਸਾਈਡ ਤੇ ਥੋੜ੍ਹਾ ਜਿਹਾ ਰੱਖ ਲਾਂਗੇ, ਫਿਰ ਪਾਵਾਂਗੇ ਇਹਨੂੰ ਇਹਦੇ ਵਿੱਚ ਕਰੇਲੇ ਕੱਢ ਕੇ ਨਾ। ਹੁਣ ਇਹੀ ਇਸੇ ਤਰ੍ਹਾਂ ਹੀ ਆਪਣੀਆਂ ਮਿਰਚਾਂ ਜਿਹੜੀਆਂ ਹਰੀਆਂ, ਇਹਨਾਂ ਨੂੰ ਵੀ ਆਪਾਂ ਦਰਦਰੀਆਂ ਜਿਹੀਆਂ ਕਰ ਲਾਂਗੇ। ਤੇ ਇੱਕ ਲੈ ਕੇ ਆਈ ਸੀ ਮੈਂ ਸੱਚ ਖੱਟੀ ਮਿੱਠੀ ਜਿਹੀ ਅੰਬੀ, ਉਹ ਵੀ ਤੁਹਾਨੂੰ ਮੈਂ ਦਿਖਾਨੀ ਆ। ਅਮਚੂਰ ਜਿਹਨੂੰ ਕਹਿ ਦਿੰਦੇ, ਅਮਚੂਰ ਹੈ ਤੇ ਅਮਚੂਰ ਪਾ ਲਓ। ਅੱਜ ਕੱਲ੍ਹ ਤਾਂ ਨਾ ਆਪਾਂ ਨੂੰ ਕੱਚੀ ਅੰਬੀ ਮਿਲ ਜਾਂਦੀ ਹੈ ਨਾ। ਇਹਨੂੰ ਵੀ ਇੱਦਾਂ ਹੀ ਦਰਦਰੀ ਜਿਹੀ ਕਰ ਲੈਣੀ ਆਪਾਂ। ਆਹ ਦੇਖੋ ਬੜੀ ਮਿਰਚ ਚਿਰਚਿਰੀ ਲੱਗ ਰਹੀ ਮੈਨੂੰ ਤਾਂ ਕੁਛ, ਮੈਂ ਪਾ ਪਾ ਵੀ ਖੂਬ ਸਾਰੀਆਂ ਦਿੱਤੀ। ਲਓ ਜੀ, ਇਹਨੂੰ ਵੀ ਆਪਾਂ ਇੱਦਾਂ ਹੀ ਕੱਢ ਲੈਂਦੇ ਹਾਂ। ਇਹਨੂੰ ਆਪਾਂ ਆਪਣੀ ਕੌਲੀ 'ਚ ਕੱਢ ਕੇ ਰੱਖ ਲੈਂਦੇ ਹਾਂ ਅਲੱਗ ਤੋਂ। ਇਸੇ ਤਰ੍ਹਾਂ ਹੀ ਹੁਣ ਆਪਾਂ ਕੱਚੀ ਅੰਬੀ ਲਈ ਹੋਈ ਹੈ, ਕਿੱਥੇ ਰੱਖ ਬੈਠੀ, ਆ ਲਓ ਜੀ, ਆ ਦੇਖੋ ਇਹਨੂੰ ਵੀ ਆਪਾਂ ਇੱਦਾਂ ਹੀ ਕੱਟ ਕੇ ਪੀਸ ਲੈਂਦੇ ਹਾਂ, ਠੀਕ ਹੈ ਜੀ। ਇਹਦੇ ਨਾਲ ਵੀ ਵਧੀਆ ਕਰੇਲਿਆਂ ਦੇ ਵਿੱਚ ਨਾ ਖੱਟਾ ਮਿੱਠਾ ਜਿਹਾ ਟੇਸਟ ਆ ਜਾਂਦਾ। ਇਹਨੂੰ ਵੀ ਇੱਦਾਂ ਹੀ ਕੁੱਟ ਲਾਂਗੇ ਆਪਾਂ। ਲਓ ਜੀ, ਇਹ ਸਾਰਾ ਕੁਝ ਆਪਾਂ ਕੁੱਟ ਲਿਆ। ਹੁਣ ਆਪਾਂ ਆਪਣੇ ਕਰੇਲੇ ਆਪਾਂ ਕੱਢ ਲਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਜਿਵੇਂ ਆਪਾਂ ਆਲੂ ਕੱਢੇ ਆ ਨਾ, ਇਦਾਂ ਹੀ ਆਪਣੇ ਕਰੇਲਿਆਂ ਨੂੰ ਆਪਾਂ ਕੱਢ ਲਾਂਗੇ। ਆਹ ਦੇਖੋ, ਨੀਚੇ ਤੇਲ ਵੀ ਨਿਕਲ ਜਾਂਦਾ, ਜਿਵੇਂ ਐਕਸਟਰਾ ਤੇਲ ਹੁੰਦਾ ਨਾ। ਆਹ ਦੇਖੋ, ਇਸ ਤਰ੍ਹਾਂ ਐਕਸਟਰਾ ਤੇਲ ਹੁੰਦਾ ਤੇ ਨੀਚੇ ਨਿਕਲ ਜਾਂਦਾ। ਹਲੋ ਜੀ, ਹੁਣ ਆਪਾਂ ਕੱਢ ਲੈਂਦੇ ਆਪਣੇ ਕਰੇਲੇ ਸਾਰੇ ਇੱਦਾਂ ਹੀ।
ਤੇ ਆਪਾਂ ਜਿੱਦਾਂ ਆਪਣੇ ਆਲੂ ਫਰਾਈ ਕੀਤੇ, ਇਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਆਪਣੇ ਨਾ ਕਰੇਲੇ ਵੀ ਫਰਾਈ ਕਰ ਲੈਣੇ ਆ। ਦੇਖੋ ਜੀ, ਕਰੇਲੇ ਬਿਲਕੁਲ ਫਰਾਈ ਹੋ ਚੁੱਕੇ ਨੇ ਸਾਡੇ। ਹੁਣ ਇਹਨਾਂ ਨੂੰ ਆਪਾਂ ਕੱਢ ਕੇ ਇਦਾਂ ਹੀ ਸਾਈਡ ਤੇ ਰੱਖ ਲਾਂਗੇ।
ਐਨ ਵਧੀਆ ਤਰੀਕੇ ਨਾਲ ਨਾ ਪੱਕ ਜਾਂਦੇ ਆ, ਗਲ ਜਾਂਦੇ ਆ, ਮਤਲਬ ਕਿ ਕਰੇਲੇ ਜਿਹੜੇ ਇਹਦੇ ਵਿੱਚ ਬਹੁਤ ਘੱਟ ਫਿਰ ਟਾਈਮ ਲੈਂਦੇ ਆ। ਹੁਣ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਕੱਢ ਲੈਣਾ ਸਾਰਿਆਂ ਨੂੰ, ਠੀਕ ਹੈ ਜੀ। ਜਿਹੜਾ ਐਕਸਟਰਾ ਤੇਲ ਹੈ ਉਹ ਵੀ ਆਪਾਂ ਆਪਣੇ ਕੱਢ ਲਾਂਗੇ ਕਿਸੇ ਭਾਂਡੇ ਦੇ ਵਿੱਚ, ਕਿਉਂਕਿ ਹੁਣ ਤੇਲ ਦੀ ਬਹੁਤ ਘੱਟ ਮਾਤਰਾ ਚਾਹੀਦੀ ਸਾਨੂੰ। ਇਹ ਚੀਜ਼ਾਂ ਆਪਾਂ ਫਰਾਈ ਕਰ ਲਈਆਂ ਜਿਹੜੀਆਂ ਮੇਨ ਸੀਗੀਆਂ। ਆ ਲਓ ਜੀ, ਹੁਣ ਇਹਨੂੰ ਆਪਾਂ ਰੱਖ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਆਪਣਾ ਤੇਲ ਕੱਢ ਲੈਂਦੇ ਹਾਂ। ਇਹ ਮੈਂ ਤੇਲ ਐਕਸਟਰਾ ਕੱਢ ਲੈਂਦੀ ਹਾਂ। ਕੋਈ ਸਬਜ਼ੀ ਵਗੈਰਾ ਬਣਾਉਂਦੇ ਆ ਨਾ ਆਪਾਂ, ਇੱਕ ਦੋ ਦਿਨ ਯੂਜ਼ 'ਚ ਆ ਜਾਂਦਾ ਹੁੰਦਾ। ਜ਼ਿਆਦਾ ਆਪਾਂ ਨੂੰ ਤੇਲ ਜ਼ਿਆਦਾ ਦਿਨ ਤੱਕ ਵੀ ਨਹੀਂ ਵਰਤਣਾ ਚਾਹੀਦਾ, ਇਹ ਵੀ ਨੁਕਸਾਨ ਦਿੰਦਾ। ਆ ਲਓ ਜੀ, ਤੇਲ ਆਪਾਂ ਬਿਲਕੁਲ ਹੁਣ ਥੋੜ੍ਹਾ ਹੀ ਰੱਖਾਂਗੇ, ਠੀਕ ਹੈ ਜੀ। ਹੁਣ ਆਪਾਂ ਆਪਣੇ ਜਿਹੜੇ ਪਿਆਜ਼ ਕੱਟੇ ਹੋਏ ਆ, ਹੁਣ ਆਪਣੇ ਪਿਆਜ਼ਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਇਹਦੇ 'ਚ, ਸੌਰੀ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਸਣ ਪਾਣਾ, ਸੱਚ ਭੁੱਲ ਗਈ ਜੀ ਮੈਂ, ਮਾਫੀ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਜਿਹੜਾ ਲਸਣ ਹੈ ਨਾ, ਇਹਨੂੰ ਥੋੜ੍ਹਾ ਜਿਹਾ ਕਰ ਲੈਣਾ, ਠੀਕ ਹੈ ਜੀ। ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰ ਲੈਣਾ, ਕਿਉਂਕਿ ਕੱਚਾ ਜਿਹਾ ਨਾ ਰਹਿ ਜਾਵੇ ਇਹਦਾ। ਇਹਦਾ ਫਲੇਵਰ ਬਹੁਤ ਟੇਸਟੀ ਆਊਗਾ, ਵਧੀਆ। ਹੁਣ ਆਪਾਂ ਪਾ ਦਿੰਦੇ ਵਿੱਚ ਆਪਣੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਘੱਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਤੇ ਕਰਾਰਾ ਜਿਹਾ ਬਣਾਉਣਾ ਤਾਂ ਕਰਕੇ। ਤੇ ਹੁਣ ਇਸੇ ਤਰੀਕੇ ਨਾਲ ਹੀ ਆਪਾਂ ਆਪਣੇ ਪਿਆਜ਼ ਵੀ ਇਹਦੇ ਵਿੱਚ ਹੀ ਪਹਿਲਾਂ ਭੁੰਨ ਲਾਂਗੇ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਆਪਣੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ, ਜਿਵੇਂ ਭੁੰਨ ਭੁੱਜ ਜਾਣ, ਮਸਾਲਾ ਨਹੀਂ ਭੁੰਨਦੇ, ਬਸ ਇਸ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਭੁੰਨਣਾ।
ਤੇ ਲਓ ਜੀ, ਪਿਆਜ਼ ਦੇਖੋ ਕੁਛ ਇਸ ਤਰ੍ਹਾਂ ਭੁੱਜ ਗਏ ਨੇ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਦਾਂਗੇ ਨਮਕ, ਥੋੜੀ ਜਿਹੀ ਮਿਰਚ ਪਾਵਾਂਗੇ ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ, ਸਾਨੂੰ ਲੋੜ ਨਹੀਂ ਹੈਗੀ, ਠੀਕ ਹੈ ਜੀ। ਹਲਦੀ ਪਾ ਦਾਂਗੇ ਇਹਦੇ ਵਿੱਚ। ਫਿਰ ਪਾਵਾਂਗੇ ਆਪਾਂ ਥੋੜਾ ਜਿਹਾ ਹਲਕਾ ਜਿਹਾ ਗਰਮ ਮਸਾਲਾ, ਥੋੜਾ ਪੀਸਿਆ ਹੋਇਆ ਧਨੀਆ ਪਾ ਦਿਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ, ਠੀਕ ਹੈ। ਦੇਗੀ ਮਿਰਚ ਪਾ ਦਾਂਗੇ, ਇਹਦੇ ਨਾਲ ਵਧੀਆ ਜੀ ਰੰਗਤ ਆ ਜਾਊਗੀ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਜਿਹੜੀ ਆਪਾਂ ਅੰਬੀ ਕੱਦੂਕਸ ਕੀਤੀ ਹੋਈ ਨਾ, ਹੁਣ ਇਹਨੂੰ ਵੀ ਆਪਾਂ ਇੱਦਾਂ ਹੀ ਪਾ ਦਾਂਗੇ, ਵਿੱਚ ਹੀ ਭੁੰਨ ਲਾਂਗੇ। ਇਹਦੇ ਨਾਲ ਖੱਟਾ ਮਿੱਠਾ ਜਿਹਾ ਟੇਸਟ ਬਹੁਤ ਵਧੀਆ ਆਊ। ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਮਸਾਲੇ ਨੂੰ ਭੁੰਨ ਲਾਂਗੇ ਕਿਉਂਕਿ ਹਲਦੀ ਦਾ ਬਿਲਕੁਲ ਵੀ ਕੱਚਾਪਨ ਨਾ ਰਹਿ ਜਾਵੇ। ਤੇ ਲਓ ਜੀ, ਆ ਦੇਖੋ ਮਸਾਲਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ ਆਪਣਾ। ਹੁਣ ਆਪਾਂ ਜਿਹੜੇ ਸਾਰਾ ਫਰਾਈ ਕੀਤਾ ਹੋਇਆ ਨਾ ਆਲੂ ਤੇ ਕਰੇਲੇ, ਹੁਣ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਇਹਦੇ ਵਿੱਚ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਲੈਣਾ। ਆ ਦੇਖੋ, ਇੱਦਾਂ ਹੁਣ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਰਲਾ ਲੈਣਾ ਇਹਨੂੰ, ਤਾਂ ਕਿ ਜਿਹੜਾ ਸਾਰਾ ਨਮਕ ਮਿਰਚ ਵਗੈਰਾ ਹੈ ਨਾ, ਸਭ ਇਹਦੇ ਵਿੱਚ ਰਲ ਜਾਵੇ। ਔਰ ਥੋੜੀ ਦੇਰ ਸਿਰਫ ਪੰਜ ਕੁ ਮਿੰਟ ਬਿਲਕੁਲ ਮੱਠੀ ਅੱਗ ਤੇ ਆਪਾਂ ਇਹਨੂੰ ਨਾ ਸਿਮ ਤੇ ਰੱਖ ਦੇਣਾ, ਠੀਕ ਹੈ, ਢੱਕ ਕੇ। ਲਓ ਜੀ, ਹੁਣ ਆਪਾਂ ਇਹਨੂੰ ਥੋੜਾ ਜਿਹਾ ਢੱਕ ਕੇ ਰੱਖ ਦਾਂਗੇ ਸਿਮ ਜੀ ਤੇ, ਤਾਂ ਕਿ ਇਹ ਭਾਫ ਜੇ ਨਾਲ ਨਾ ਵਧੀਆ ਜਿਹਾ ਬਣ ਜਾਏ। ਲਓ ਜੀ, ਬਿਲਕੁਲ ਅੱਗ ਵੀ ਮੰਦੀ ਮੰਦੀ ਰੱਖਣੀ ਹੈ ਤੁਸੀਂ, ਗੈਸ ਹੈ ਤੇ ਗੈਸ ਘੱਟ ਕਰ ਲੈਣਾ। ਤੇ ਲਓ ਜੀ, ਸਾਨੂੰ ਪੰਜ ਮਿੰਟ ਹੋ ਚੁੱਕੇ ਆ। ਆ ਦੇਖੋ, ਇੱਕਦਮ ਬਣ ਕੇ ਹੋ ਗਏ, ਮਿਕਸ ਹੋ ਗਏ, ਐਨ ਵਧੀਆ ਤਰੀਕੇ ਨਾਲ ਬਣ ਗਏ। ਇਸ ਤਰੀਕੇ ਨਾਲ ਤੁਸੀਂ ਵੀ ਆਲੂ ਤੇ ਆਲੂ ਕਰੇਲੇ ਬਣਾਇਓ। ਆ ਦੇਖੋ, ਤੁਸੀਂ ਬਿਲਕੁਲ ਨਜ਼ਦੀਕ ਤੋਂ ਦੇਖ ਸਕਦੇ ਹੋ, ਬਹੁਤ ਟੇਸਟੀ ਬਣਦੇ ਆ। ਮੈਂ ਬਹੁਤ ਵਾਰੀ ਬਣਾਏ ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਤੇ ਤੁਸੀਂ ਵੀ ਬਣਾਉਣਾ ਇਹਨੂੰ, ਜਿੱਦਾਂ ਮਰਜ਼ੀ ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ, ਬਹੁਤ ਵਧੀਆ ਲੱਗਦੇ। ਜੇਕਰ ਆਪਾਂ ਦਾਲ ਵਗੈਰਾ ਬਣਾਈ ਹੋਈ ਹੈ ਤੇ ਉਹਦੇ ਨਾਲ ਵੀ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਜੇਕਰ ਤੁਸੀਂ ਨਿਊ ਹੈ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਉਣ ਵਾਲੀ ਵੀਡੀਓ ਜੋ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ ਤੇ ਬੈਲ ਆਈਕਨ ਦਬਾ ਲੈਣਾ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਚ ਰਹੋ।